ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੀਪਾ ਸਨੇਰ, ਸਾਂਝਾ ਮੋਰਚਾ ਜੀਰਾ ਤੇ ਜੋ ਖੜੇ ਆ। ਐਨਜੀਟੀ ਦਿੱਲੀ ਦੇ ਵਿੱਚ ਜੋ ਪੰਜਾਬ ਸਰਕਾਰ ਨੇ ਪੱਖ ਰੱਖਿਆ ਆ ਵੀ ਸ਼ਰਾਬ ਫੈਕਟਰੀ ਬੰਦ ਕਰਨ ਦਾ, ਐਥਨੋਲ ਬੰਦ ਕਰਨ ਦਾ, ਦੇਰ ਆਏ ਦਰੁਸਤ ਆਏ, ਅਸੀਂ ਉਹਦਾ ਸਵਾਗਤ ਕਰਦੇ ਆ। ਠੀਕ ਆ, ਹਜੇ ਤੱਕਰ ਜਿੰਨਾ ਚਿਰ ਸਰਕਾਰ ਪੂਰਨ ਤੌਰ ਤੇ ਫੈਕਟਰੀ ਬੰਦ ਨਹੀਂ ਕਰਦੀ, ਅਸੀਂ ਇੱਥੇ ਡਟੇ ਸੀ, ਡਟੇ ਹਾਂ ਤੇ ਡਟੇ ਰਵਾਂਗੇ।
ਇਸ ਵਕਤ ਅਸੀਂ ਖੜੇ ਹਾਂ ਜੀ ਜ਼ੀਰਾ ਸ਼ਰਾਬ ਫੈਕਟਰੀ ਦੇ ਅੱਗੇ, ਜਿਹੜਾ ਕਿ ਸਾਂਝਾ ਮੋਰਚਾ ਚੱਲਦੇ ਨੂੰ ਪਿਛਲੇ 3.5 ਸਾਲ ਹੋ ਗਏ ਆ। ਤੇ ਪਿੱਛੇ 3 ਤਰੀਕ ਨੂੰ ਅਸੀਂ ਮਾਨਯੋਗ ਐਨਜੀਟੀ ਦੇ ਵਿੱਚ ਗਏ ਸੀ ਤੇ ਐਨਜੀਟੀ ਦੇ ਵਿੱਚ ਮਾਨਯੋਗ ਜੱਜ ਸਾਹਿਬ ਨੇ ਪੰਜਾਬ ਸਰਕਾਰ ਨੂੰ ਕਿਹਾ ਸੀ ਵੀ ਤੁਸੀਂ ਆਪਣਾ ਸਟੈਂਡ ਕਲੀਅਰ ਕਰੋ, ਆਪਣਾ ਪੱਖ ਰੱਖੋ ਵੀ ਤੁਸੀਂ ਕੀ ਚਾਹੁੰਦੇ ਹੋ, ਸ਼ਰਾਬ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਕਿ ਨਹੀਂ। ਪਰ ਅੱਜ ਦੇਰ ਆਏ ਦਰੁਸਤ ਆਏ, ਮਾਨਯੋਗ ਪੰਜਾਬ ਸਰਕਾਰ ਨੇ ਆਪਣਾ ਪੱਖ ਰੱਖਦੇ ਹੋਏ ਇਸ ਫੈਕਟਰੀ ਨੂੰ ਬੰਦ ਕਰਨ ਦਾ ਹਲਫੀਆ ਬਿਆਨ ਦਿੱਤਾ। ਚੰਗੀ ਗੱਲ ਆ, ਪਰ ਇਹ ਜਿਹੜਾ ਹਲਫੀਆ ਬਿਆਨ ਆ, ਇਹ ਜਿਹੜਾ ਸਟੈਂਡ ਆ ਸਰਕਾਰ ਦਾ, ਇਹ ਪਹਿਲਾਂ ਹੋਣਾ ਚਾਹੀਦਾ ਸੀ। ਅੱਜ ਸਰਕਾਰ ਨੇ ਜਿਹੜਾ ਆਪਣਾ ਹਲਫੀਆ ਬਿਆਨ ਦਾਇਰ ਕਰਾਇਆ, ਅਸੀਂ ਸਰਕਾਰ ਦਾ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ ਤੇ ਅੱਗੇ ਉਮੀਦ ਕਰਦੇ ਹਾਂ ਕਿ ਇਸੇ ਹੀ ਤਰ੍ਹਾਂ ਸਰਕਾਰ ਸਟੈਂਡ ਲਊਗੀ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਜਿਨ੍ਹਾਂ ਕਰਕੇ ਮੋਰਚਾ ਅੱਜ ਤੱਕ ਚੱਲ ਰਿਹਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦੇ ਪਾਵਨ ਸਥਾਨਾਂ ਤੋਂ ਚੱਲਿਆ ਹੋਇਆ ਮੋਰਚਾ। ਅਸੀਂ ਸਾਰੇ ਪੰਜਾਬ ਦੇ ਵਾਤਾਵਰਨ ਪ੍ਰੇਮੀਆਂ ਦਾ ਧੰਨਵਾਦ ਕਰਦੇ ਹਾਂ। ਤੇ ਜਿਹੜੀ ਹਾਲੇ ਫੈਕਟਰੀ ਬੰਦ ਕਰਨ ਦੇ ਆਰਡਰ ਨਹੀਂ ਆਏਗੇ, ਤਰੀਕ ਹਾਲੇ ਜਾਰੀ ਆ, ਐਨਜੀਟੀ ਦੇ ਵਿੱਚ ਤਰੀਕਾਂ ਪੈ ਰਹੀਆਂ। ਅਗਲੀ ਜਿਹੜੀ ਤਰੀਕ ਉਹ 24 ਤਰੀਕ ਆ। ਜੋ ਵੀ ਫੈਸਲਾ ਆਊਗਾ ਮਾਨਯੋਗ ਐਨਜੀਟੀ ਦਾ, ਅਸੀਂ ਸਾਰੇ ਪੰਜਾਬ ਨਾਲ ਤੁਹਾਡੇ ਮਾਧਿਅਮ ਰਾਹੀਂ ਸਾਂਝਾ ਕਰਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੀਪਾ ਸਨੇਰ, ਸਾਂਝਾ ਮੋਰਚਾ ਜੀਰਾ ਤੇ ਜੋ ਖੜੇ ਆ। ਐਨਜੀਟੀ ਦਿੱਲੀ ਦੇ ਵਿੱਚ ਜੋ ਪੰਜਾਬ ਸਰਕਾਰ ਨੇ ਪੱਖ ਰੱਖਿਆ ਆ ਵੀ ਸ਼ਰਾਬ ਫੈਕਟਰੀ ਬੰਦ ਕਰਨ ਦਾ, ਐਥਨੋਲ ਬੰਦ ਕਰਨ ਦਾ, ਦੇਰ ਆਏ ਦਰੁਸਤ ਆਏ, ਅਸੀਂ ਉਹਦਾ ਸਵਾਗਤ ਕਰਦੇ ਆ। ਠੀਕ ਆ, ਹਜੇ ਤੱਕਰ ਜਿੰਨਾ ਚਿਰ ਸਰਕਾਰ ਪੂਰਨ ਤੌਰ ਤੇ ਫੈਕਟਰੀ ਬੰਦ ਨਹੀਂ ਕਰਦੀ, ਅਸੀਂ ਇੱਥੇ ਡਟੇ ਸੀ, ਡਟੇ ਹਾਂ ਤੇ ਡਟੇ ਰਵਾਂਗੇ।
ਇਸ ਵਕਤ ਅਸੀਂ ਖੜੇ ਹਾਂ ਜੀ ਜ਼ੀਰਾ ਸ਼ਰਾਬ ਫੈਕਟਰੀ ਦੇ ਅੱਗੇ, ਜਿਹੜਾ ਕਿ ਸਾਂਝਾ ਮੋਰਚਾ ਚੱਲਦੇ ਨੂੰ ਪਿਛਲੇ 3.5 ਸਾਲ ਹੋ ਗਏ ਆ। ਤੇ ਪਿੱਛੇ 3 ਤਰੀਕ ਨੂੰ ਅਸੀਂ ਮਾਨਯੋਗ ਐਨਜੀਟੀ ਦੇ ਵਿੱਚ ਗਏ ਸੀ ਤੇ ਐਨਜੀਟੀ ਦੇ ਵਿੱਚ ਮਾਨਯੋਗ ਜੱਜ ਸਾਹਿਬ ਨੇ ਪੰਜਾਬ ਸਰਕਾਰ ਨੂੰ ਕਿਹਾ ਸੀ ਵੀ ਤੁਸੀਂ ਆਪਣਾ ਸਟੈਂਡ ਕਲੀਅਰ ਕਰੋ, ਆਪਣਾ ਪੱਖ ਰੱਖੋ ਵੀ ਤੁਸੀਂ ਕੀ ਚਾਹੁੰਦੇ ਹੋ, ਸ਼ਰਾਬ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਕਿ ਨਹੀਂ। ਪਰ ਅੱਜ ਦੇਰ ਆਏ ਦਰੁਸਤ ਆਏ, ਮਾਨਯੋਗ ਪੰਜਾਬ ਸਰਕਾਰ ਨੇ ਆਪਣਾ ਪੱਖ ਰੱਖਦੇ ਹੋਏ ਇਸ ਫੈਕਟਰੀ ਨੂੰ ਬੰਦ ਕਰਨ ਦਾ ਹਲਫੀਆ ਬਿਆਨ ਦਿੱਤਾ। ਚੰਗੀ ਗੱਲ ਆ, ਪਰ ਇਹ ਜਿਹੜਾ ਹਲਫੀਆ ਬਿਆਨ ਆ, ਇਹ ਜਿਹੜਾ ਸਟੈਂਡ ਆ ਸਰਕਾਰ ਦਾ, ਇਹ ਪਹਿਲਾਂ ਹੋਣਾ ਚਾਹੀਦਾ ਸੀ। ਅੱਜ ਸਰਕਾਰ ਨੇ ਜਿਹੜਾ ਆਪਣਾ ਹਲਫੀਆ ਬਿਆਨ ਦਾਇਰ ਕਰਾਇਆ, ਅਸੀਂ ਸਰਕਾਰ ਦਾ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ ਤੇ ਅੱਗੇ ਉਮੀਦ ਕਰਦੇ ਹਾਂ ਕਿ ਇਸੇ ਹੀ ਤਰ੍ਹਾਂ ਸਰਕਾਰ ਸਟੈਂਡ ਲਊਗੀ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਜਿਨ੍ਹਾਂ ਕਰਕੇ ਮੋਰਚਾ ਅੱਜ ਤੱਕ ਚੱਲ ਰਿਹਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦੇ ਪਾਵਨ ਸਥਾਨਾਂ ਤੋਂ ਚੱਲਿਆ ਹੋਇਆ ਮੋਰਚਾ। ਅਸੀਂ ਸਾਰੇ ਪੰਜਾਬ ਦੇ ਵਾਤਾਵਰਨ ਪ੍ਰੇਮੀਆਂ ਦਾ ਧੰਨਵਾਦ ਕਰਦੇ ਹਾਂ। ਤੇ ਜਿਹੜੀ ਹਾਲੇ ਫੈਕਟਰੀ ਬੰਦ ਕਰਨ ਦੇ ਆਰਡਰ ਨਹੀਂ ਆਏਗੇ, ਤਰੀਕ ਹਾਲੇ ਜਾਰੀ ਆ, ਐਨਜੀਟੀ ਦੇ ਵਿੱਚ ਤਰੀਕਾਂ ਪੈ ਰਹੀਆਂ, ਅਗਲੀ ਜਿਹੜੀ ਤਰੀਕ ਉਹ 24 ਤਰੀਕ ਆ। ਜੋ ਵੀ ਫੈਸਲਾ ਆਊਗਾ ਮਾਨਯੋਗ ਐਨਜੀਟੀ ਦਾ, ਅਸੀਂ ਸਾਰੇ ਪੰਜਾਬ ਨਾਲ ਤੁਹਾਡੇ ਮਾਧਿਅਮ ਰਾਹੀਂ ਸਾਂਝਾ ਕਰਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।